ਤਬਾਹੀ ਹੋਈ ਆ ਬਾਰਿਸ਼ਾਂ ਦੇ ਕਾਰਨ, ਹੜ੍ਹਾਂ ਦੇ ਕਾਰਨ, ਜਿਹੜਾ ਪਾਣੀ ਹਿਮਾਚਲ ਤੋਂ, ਜਿਹੜਾ ਪਾਣੀ ਜੰਮੂ ਕਸ਼ਮੀਰ ਤੋਂ ਔਰ punjab ਤੋਂ ਵੱਡੀ ਪੱਧਰ ਤੇ punjab 'ਚ ਆਇਆਗਾ, ਔਰ ਮੈਂ ਸਮਝਦਾ punjab ਦੇ ਅੰਦਰ ਇੱਕ ਬਹੁਤ ਹੀ ਖੌਫਨਾਕ, ਇੱਕ ਦਰਦਨਾਕ ਮੰਜ਼ਰ ਜਿਹੜਾ ਉਹ punjab 'ਚ ਵਾਪਰਿਆਗਾ। ਔਰ ਇਸ ਭਿਆਨਕ ਦਰਦਨਾਕ ਹਾਦਸਿਆਂ ਦੇ ਕਾਰਨ ਲਗਭਗ ਸੱਠ ਦੇ ਕਰੀਬ ਮੌਤਾਂ ਜਿਹੜੀਆਂ, ਜਿਨ੍ਹਾਂ 'ਚ ਬੱਚੇ, ਔਰਤਾਂ, ਬਜ਼ੁਰਗ ਉਹ ਸ਼ਾਮਲ ਸੀ, ਉਹਨਾਂ ਦੀਆਂ ਹੋਈਆਂ। Punjab ਸਰਕਾਰ ਵੱਲੋਂ ਲੋਕਾਂ ਨੂੰ ਬਚਾਉਣ ਦੇ ਲਈ ਸਾਡੀ ਸਾਰੀ ਸਰਕਾਰ ਜਿਹੜੀ ਆ ਉਹ ਲੋਕਾਂ ਦੀ ਸੇਵਾ ਲਈ ਉਤਰੀ। ਸਾਡੇ ਸਾਰੇ ਮੰਤਰੀ ਸਾਹਿਬਾਨ, ਐਮਐਲਏ ਸਾਹਿਬਾਨ, ਆਈਏਐਸ ਅਧਿਕਾਰੀ, ਆਈਪੀਐਸ ਅਧਿਕਾਰੀ, ਪੂਰਾ ਪ੍ਰਸ਼ਾਸਨ, ਬਹੁਤ ਸਾਰੀਆਂ ਹੋਰ ਵੀ ਰਾਜਨੀਤਿਕ ਪਾਰਟੀਆਂ, ਬਹੁਤ ਸਾਰੇ ਸਮਾਜਿਕ ਕਾਰਕੁਨ, ਬਹੁਤ ਸਾਰੇ ਧਾਰਮਿਕ ਜਥੇਬੰਦੀਆਂ ਜਿਹੜੀਆਂ ਲੋਕਾਂ ਦੀ ਜਿੰਦ ਜਾਨ ਬਚਾਉਣ ਦੇ ਲਈ ਅੱਗੇ ਆਈਆਂ, ਪਸ਼ੂ ਧਨ ਬਚਾਉਣ ਲਈ ਅੱਗੇ ਆਈਆਂ, ਗਰੀਬ ਗੁਰਬੇ ਦੀ ਮਦਦ ਕਰਨ ਲਈ ਅੱਗੇ ਆਈਆਂ। ਪਰ ਲੇਕਿਨ ਇਸ ਮੁੱਦੇ ਉੱਤੇ ਜਦੋਂ ਕੱਲ ਕਿ punjab ਦਾ ਪੁਨਰਵਾਸ ਕਿਵੇਂ ਹੋਵੇ, ਸਾਡੀ ਸਰਕਾਰ ਵੱਲੋਂ, ਆਮ ਆਦਮੀ ਪਾਰਟੀ ਵੱਲੋਂ punjab ਦਾ ਇੱਕ ਸਪੈਸ਼ਲ ਸੈਸ਼ਨ ਬੁਲਾਇਆ ਗਿਆ। ਉਹ ਸੈਸ਼ਨ ਦੇ ਅੰਦਰ congress ਪਾਰਟੀ ਦਾ ਚਿਹਰਾ ਜਿਹੜਾ ਉਹ punjab ਦੇ ਲੋਕਾਂ ਦੇ ਸਾਹਮਣੇ ਨੰਗਾ ਹੋਇਆ। ਠੀਕ ਆ, congress ਪਾਰਟੀ ਦੇ ਵੀ ਕੁਝ ਨੇਤਾ ਗਏ ਹੜ੍ਹ ਪੀੜਤਾਂ ਦੀ ਮਦਦ ਦੇ ਲਈ, ਪਰ ਲੇਕਿਨ ਕੁਝ ਖਾਸ-ਖਾਸ ਨੇਤਾ ਜਿਹੜੇ ਸੀ ਉਹਨਾਂ ਨੇ ਇੱਕ ਵੱਖਰਾ ਹੀ ਬੰਬੂ ਕਾਟ ਤਿਆਰ ਕਰਕੇ ਤਾਂ ਕਿ ਉਹਨਾਂ ਦੇ ਪੈਰ ਨੇ ਜਿਹੜੇ ਉਹ ਪਾਣੀ ਨਾਲ ਲਿਬੜ ਨਾ ਜਾਣ, ਤਾਂ ਕਿ ਉਹਨਾਂ ਦੇ ਪੈਰ ਜਿਹੜੇ ਨੇ ਗੰਦੇ ਪਾਣੀ 'ਚ ਨਾ ਰੱਖੇ ਜਾ ਸਕਣ। ਔਰ ਦੂਸਰੇ ਪਾਸੇ ਆਮ ਆਦਮੀ ਪਾਰਟੀ ਦੇ ਨੇਤਾ, ਚਾਹੇ ਮੈਂ ਗੱਲ ਕਰਾਂ ਲਾਲ ਚੰਦ ਕਟਾਰੂਚੱਕ ਜੀ, ਚਾਹੇ ਲਾਲਜੀਤ ਭੁੱਲਰ ਜੀ, ਕੁਲਦੀਪ ਧਾਲੀਵਾਲ ਜੀ, ਹੋਰ ਬਹੁਤ ਸਾਰੇ ਨੇਤਾ, ਸੰਤ ਸੀਚੇਵਾਲ ਜੀ, ਬਹੁਤ ਸਾਰੇ ਨੇਤਾ ਜਿਹੜੇ ਸੀ ਲਗਾਤਾਰ ਪਾਣੀ 'ਚ ਰਹਿਣ ਦੇ ਕਾਰਨ ਉਹਨਾਂ ਦੇ ਪੈਰਾਂ ਦੇ ਅੰਦਰ ਚਮੜੀ ਦੇ ਰੋਗ ਹੋ ਗਏ, ਉਹਨਾਂ ਨੂੰ ਕਾਫੀ ਸਾਰੀਆਂ ਬਿਮਾਰੀਆਂ ਲੱਗ ਗਈਆਂ। ਪਰ ਕਾਂਗਰਸੀ ਜਿਹੜੇ ਨੇਗੇ ਉਹ ਸ਼ੋਅ ਕਰਨ ਦੇ ਬੜੇ ਮਾਹਰ ਨੇਗੇ, ਫੋਟੋ ਸ਼ੂਟ ਕਰਨ ਦੇ ਬੜੇ ਮਾਹਰ ਨੇਗੇ। ਉਹਨਾਂ ਨੇ ਜਾ ਕੇ ਉੱਥੇ ਫੋਟੋ ਸ਼ੂਟ ਕਰਵਾਇਆ ਔਰ ਗੇੜਾ ਕੱਢ ਕੇ ਆ ਗਏ ਔਰ ਇੱਕ ਵੱਖਰੀ ਕਿਸਮ ਦਾ ਬੰਬੂ ਕਾਟ ਬਣਾਇਆ। ਪਰ ਲੇਕਿਨ ਕੱਲ ਜਦੋਂ punjab ਦੇ ਪੁਨਰਵਾਸ ਤੇ ਬਹਿਸ ਹੋ ਰਹੀ ਸੀ, ਕੱਲ ਜਦੋਂ punjab ਦੇ ਪਵਿੱਤਰ ਸਦਨ ਦੇ ਅੰਦਰ, punjab ਦੀ ਅਸੈਂਬਲੀ ਦੇ ਅੰਦਰ ਬਹਿਸ ਹੋ ਰਹੀ ਸੀ, ਤਾਂ ਉਸ ਸਮੇਂ ਵੀ congress ਪਾਰਟੀ ਨੇ ਲਾਸ਼ਾਂ ਤੇ ਰਾਜਨੀਤੀ ਕਰਨ ਤੋਂ ਗੁਰੇਜ਼ ਨਹੀਂ ਕੀਤਾ, ਕਿਉਂਕਿ congress ਪਾਰਟੀ ਦਾ punjab ਦਾ ਇਤਿਹਾਸ ਰਿਹਾ ਗਾ ਕਿ ਜਦੋਂ ਵੀ punjab ਦੇ ਅੰਦਰ congress ਪਾਰਟੀ ਸੱਤਾ 'ਚ ਆਈ ਆ ਜਾਂ ਸੱਤਾ ਤੋਂ ਬਾਹਰ ਰਹੀ ਆ, ਚਾਹੇ ਉੱਨੀ ਸੌ ਚੁਰਾਸੀ ਦੀ ਗੱਲ ਕਰ ਲਈਏ, ਉੱਨੀ ਸੌ ਚੁਰਾਸੀ ਦੇ ਦੰਗਿਆਂ ਦੀ ਗੱਲ ਕਰ ਲਈਏ, ਚਾਹੇ ਅਠਾਸੀ ਦੇ ਹੜ੍ਹਾਂ ਦੀ ਗੱਲ ਕਰ ਲਈਏ, ਚਾਹੇ ਹੁਣ ਆਏ ਹੜ੍ਹਾਂ ਦੀ ਗੱਲ ਕਰ ਲਈਏ, ਹਮੇਸ਼ਾ ਹੀ ਜਿਹੜੀ ਆ ਲੋਕਾਂ ਦੀਆਂ, ਆਮ ਲੋਕਾਂ ਦੀ ਮੌਤਾਂ ਦੇ ਉੱਤੇ congress ਪਾਰਟੀ ਰਾਜਨੀਤੀ ਕਰਦੀ ਹੈ। ਇਹੀ ਕੱਲ ਇਸ ਗੱਲ ਦਾ ਪ੍ਰਗਟਾਵਾ ਕੱਲ ਵੀ ਵਿਧਾਨ ਸਭਾ ਦੇ ਅੰਦਰ ਲੀਡਰ ਆਫ ਆਪੋਜੀਸ਼ਨ ਨੇ ਕੀਤਾ।
congress ਪਾਰਟੀ ਨੇ ਕੀਤਾ, ਕਿਉਂਕਿ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਪੰਜਾਬ ਦੇ ਪ੍ਰਤੀ ਉਹ ਡੂੰਘਾ ਦਰਦ ਰੱਖਦੇ ਨੇਗੇ। ਉਹਨਾਂ ਨੇ ਹਮੇਸ਼ਾ ਹੀ ਪੰਜਾਬ ਨੂੰ ਚੜ੍ਹਦੀ ਕਲਾ 'ਚ ਲੈ ਕੇ ਜਾਣ ਦੇ ਲਈ, ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣ ਦੇ ਲਈ, ਪੰਜਾਬ ਦਾ ਦੁਬਾਰਾ ਪੁਨਰਵਾਸ ਕਰਨ ਦੇ ਲਈ ਵੱਖ-ਵੱਖ ਥਾਵਾਂ ਤੇ ਜਾ ਕੇ ਜਿੱਥੇ ਖੁਦ ਵੀ ਮਦਦ ਕੀਤੀ ਔਰ ਉੱਥੇ ਇਸ ਦੇ ਲਈ ਇੱਕ ਵੱਖਰਾ ਫੰਡ ਜਿਹੜਾ ਉਹ ਵੀ ਬਣਾਇਆ। ਰੰਗਲਾ ਪੰਜਾਬ ਸੁਸਾਇਟੀ ਦੇ ਅੰਦਰ ਇੱਕ ਚੜ੍ਹਦੀ ਕਲਾ ਫੰਡ ਦਾ ਜਿਹੜਾ ਪ੍ਰਬੰਧ ਕੀਤਾ ਗਿਆ, ਉਸ ਚੜ੍ਹਦੀ ਕਲਾ ਫਰੇ ਦੇਸਾਂ ਵਿਦੇਸ਼ਾਂ 'ਚ ਵੱਸਦੇ ਪੰਜਾਬੀਆਂ ਨੇ, ਬਹੁਤ ਸਾਰੇ ਉਹਨਾਂ ਲੋਕਾਂ ਨੇ ਜਿਹੜੇ ਪੰਜਾਬ ਦੇ ਪ੍ਰਤੀ ਦਰਦ ਰੱਖਦੇ ਸੀ, ਬਹੁਤ ਸਾਰੇ ਉਹਨਾਂ ਇੰਡਸਟਰੀਅਲਿਸਟਾਂ ਨੇ, ਬਹੁਤ ਸਾਰੀਆਂ ਧਾਰਮਿਕ, ਸਮਾਜਿਕ ਆਪਣੀ ਪਾਵਰ ਦੇ ਮੁਤਾਬਕ ਪੱਚੀ ਕਰੋੜ ਪਾਇਆ। ਸੋ ਸਾਰੇ ਜਣੇ ਉਸ ਫੰਡ ਦੇ ਅੰਦਰ ਲਗਾਤਾਰ ਕੰਟਰੀਬਿਊਸ਼ਨ ਜਿਹੜੀ ਆ ਜਾਰੀ ਆ। ਪਰ ਕੱਲ congress ਪਾਰਟੀ ਨੇ ਕੀ ਕੀਤੀ ਅਪੀਲ ਪੰਜਾਬ ਦੇ ਲੋਕਾਂ ਨੂੰ ਕਿ ਲਈ ਫੰਡ ਨਾ ਦਿੱਤਾ ਜਾਵੇ, ਫੰਡ ਉੱਤੇ ਰੋਕ ਲਾਉਣ ਦੀ ਗੱਲ ਕੀਤੀ ਕਿ ਹੜ੍ਹ ਪੀੜਤਾਂ ਦੀ ਮਦਦ ਨਾ ਕੀਤੀ ਜਾਵੇ। ਔਰ ਉਹ ਫੰਡ ਜਿਹੜਾ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਵਾਰ-ਵਾਰ ਕਿਹਾ ਕਿ ਬਿਲਕੁਲ ਨੇਕ ਨੀਤੀ ਦੇ ਨਾਲ, ਇਮਾਨਦਾਰੀ ਦੇ ਨਾਲ ਫੰਡ ਜਿਹੜਾ ਅਸੀਂ ਖਰਚ ਕਰਾਂਗੇ, ਉਸ ਫੰਡ ਵਿੱਚ ਪੈਸੇ ਨਾ ਪਾਏ ਜਾਣ। ਇਹ ਗੱਲ ਦਾ ਪ੍ਰਚਾਰ, ਇਹ ਗੱਲ ਪੰਜਾਬ ਦੇ ਉਸ ਪਵਿੱਤਰ ਸਦਨ ਦੇ ਅੰਦਰ, ਜਿਸ ਸਦਨ ਦੇ ਅੰਦਰ ਇੱਕ ਸੌ ਸਤਾਰਾਂ ਲੋਕ ਚੁਣ ਕੇ ਆਉਂਦੇ ਨੇਗੇ, ਜਿੱਥੇ ਪੰਜਾਬੀਆਂ ਦੀ ਆਤਮਾ ਬਸਦੀ ਆ, ਜਿੱਥੇ ਪੰਜਾਬ ਦੇ ਲੋਕਾਂ ਦਾ ਅਟੁੱਲ ਵਿਸ਼ਵਾਸ ਆ, ਅਟਲ ਵਿਸ਼ਵਾਸ ਆ, ਉੱਥੇ ਜਿਹੜਾ ਹੈ ਪੰਜਾਬ ਨੂੰ ਇਸੇ ਪਰ ਲੈ ਕੇ ਦੂਜੇ ਪਾਸੇ ਕੀ ਕਮੈਂਟ ਕਰ ਰਿਹਾ। ਆਮ ਆਦਮੀ ਪਾਰਟੀ ਦੀ ਸਰਕਾਰ ਆਏ ਨੂੰ ਤਿੰਨ ਸਾਲ ਹੋਏ ਨੇਗੇ ਔਰ ਜਿਹੜਾ ਜਿਹਦਾ ਪੰਦਰਾਂ ਸਾਲ ਰਾਜ ਰਿਹਾ, ਜਿਹਦਾ ਦਸ ਸਾਲ ਰਾਜ ਰਿਹਾ, ਉਹ ਪੰਜਾਬ ਨੂੰ ਜਿਹੜੇ ਮੈਂ ਸਮਝਦਾ ਬਿਮਾਰ ਕਰਕੇ ਚਲੇ ਗਏ, ਅੱਜ ਉਹਨੂੰ ਤੰਦਰੁਸਤ ਕਰਨ ਦੇ ਲਈ, ਅੱਜ ਉਹਨੂੰ ਰੰਗਲਾ ਪੰਜਾਬ ਬਣਾਉਣ ਦੇ ਲਈ, ਅੱਜ ਉਹਨੂੰ ਚੜ੍ਹਦੀ ਕਲਾ ਵਾਲਾ ਪੰਜਾਬ ਬਣਾਉਣ ਦੇ ਲਈ ਸਰਦਾਰ ਭਗਵੰਤ ਸਿੰਘ ਮਾਨ ਜੀ ਜਦੋਜਹਿਦ ਕਰ ਰਹੇ ਨੇਗੇ, ਆਪਣਾ ਜ਼ੋਰ ਲਾ ਰਹੇ ਨੇਗੇ, ਆਮ ਆਦਮੀ ਪਾਰਟੀ ਜ਼ੋਰ ਲਾ ਰਹੀ ਆ। ਇਹਦੀ ਜਵਾਨੀ ਕਿਹਦੇ ਕਰਕੇ ਬਾਹਰ ਜਾਣ ਲੱਗੀ? ਇਹ ਸਾਰਾ ਦਾ ਸਾਰਾ ਤਾਣਾ ਬਾਣਾ congress ਪਾਰਟੀ, AkaliDal, bjp. ਪੰਜਾਬ ਦੀ ਜਵਾਨੀ ਨੂੰ ਬਿਨ ਮਿੰਨ ਕੇ ਮਾਰਿਆ ਜਾਂਦਾਗਾ। ਕੀ ਕਹਿੰਦੇ ਨੇ ਕਿ ਸੱਤਰ ਪਰਸੈਂਟ ਪੰਜਾਬ ਨਸ਼ੇੜੀਆਂ ਦਾ ਗਾ। ਦੇ ਹੱਥ ਆਉਂਦੀ ਹੈ ਸੱਤਾ ਔਰ ਪੰਜ ਸਾਲ ਜੋ ਵਪਾਰ ਚਿੱਟੇ ਦਾ AkaliDal bjp ਵਾਲੇ ਕਰਦੇ ਸੀ, ਉਸੇ ਵਪਾਰ ਨੂੰ ਰੱਜ ਕੇ ਵਧਾਇਆ, ਰੱਜ ਕੇ ਅੱਗੇ ਲੈ ਕੇ ਗਏ। ਸੋ ਪੰਜਾਬ ਦੇ ਅੰਦਰ, ਪੰਜਾਬ ਨੂੰ ਬਰਬਾਦ ਕਰਨ ਦੇ ਅੰਦਰ ਸਭ ਤੋਂ ਵੱਧ ਯੋਗਦਾਨ ਕਿਹਦਾ ਗਾ? congress ਪਾਰਟੀ ਦਾ ਗਾ, AkaliDal bjp ਦਾ ਗਾ। ਸਾਨੂੰ ਭਾਈ ਤਿੰਨ ਸਾਲ ਹੋ ਗਏ, ਅਸੀਂ ਤਿੰਨਾਂ ਸਾਲਾਂ ਦੇ ਅੰਦਰ ਸੱਠ ਹਜ਼ਾਰ ਤੋਂ ਵੱਧ ਨੌਕਰੀਆਂ ਪੰਜਾਬ ਦੇ ਨੌਜਵਾਨ ਨੂੰ ਦੇ ਚੁੱਕੇ ਹਾਂ।
ਪੰਜਾਬ ਦੇ ਅੰਦਰ ਤਿੰਨ ਸੌ ਯੂਨਿਟ ਦੇ ਕੇ ਪੰਜਾਬ ਦੇ ਲੋਕਾਂ ਦੀ ਆਰਥਿਕਤਾ 'ਚ ਹਿੱਸਾ ਪਾਇਆਗਾ। ਪੰਜਾਬ ਦੇ ਅੰਦਰ ਜਿਹੜਾ ਪ੍ਰਾਈਵੇਟ ਥਰਮਲ ਪਲਾਂਟ, ਜਿਹੜਾ ਪ੍ਰਾਈਵੇਟ ਪਾਰਟੀ ਨੂੰ ਅਕਾਲੀ ਦਲ bjp ਵਾਲੇ ਵੇਚ ਗਏ ਸੀ, ਦੁਬਾਰਾ ਖਰੀਦ ਕੇ ਪੰਜਾਬ ਦੇ ਲੋਕਾਂ ਦੇ ਨਾਮ ਕੀਤਾ ਗਿਆ। ਪੰਜਾਬ ਦੇ ਹਰ ਖੇਤਰ ਦੇ ਅੰਦਰ, ਚਾਹੇ ਜੀਐਸਟੀ ਆ, ਐਕਸਾਈਜ਼ ਆ, ਸਾਰੇ ਖੇਤਰਾਂ ਦੇ ਅੰਦਰ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਸਮੇਂ ਰੈਵਨਿਊ ਵਧਿਆਗਾ। ਕਦੇ ਵੀ ਕਿਸੇ ਵੀ ਹੈੱਡ ਵਿੱਚ ਪੰਜਾਬ ਘਾਟੇ 'ਚ ਨਹੀਂ ਗਿਆ, ਪੰਜਾਬ ਦਾ ਰੈਵਨਿਊ ਹਮੇਸ਼ਾ ਵਧਿਆਗਾ। ਜਦੋਂ ਇਹਨਾਂ ਦੀ ਸਰਕਾਰ ਸੀ, congress ਪਾਰਟੀ ਦੀ ਸਰਕਾਰ ਸੀ, ਅਕਾਲੀ ਦਲ bjp ਦੀ ਸਰਕਾਰ ਸੀ, ਔਰ ਉਸ ਸਮੇਂ ਰੈਵਨਿਊ ਘਟਦਾ ਰਿਹਾਗਾ। ਔਰ ਉਸ ਸਮੇਂ ਅਸੀਂ ਖਜ਼ਾਨਾ ਭਰ ਰਹੇ ਹਾਂ ਔਰ ਉਸੇ ਖਜ਼ਾਨੇ ਦੇ ਪੈਸੇ ਲੋਕਾਂ ਤੇ ਲਾ ਰਹੇ ਹਾਂਗੇ। ਹੁਣ ਜੇ ਪੰਜਾਬ ਦੇ ਉੱਤੇ ਕੁਦਰਤੀ ਆਫਤ ਆਈ ਆ, ਅਸੀਂ ਪੰਜਾਬੀਆਂ ਨੂੰ ਅਪੀਲ ਕੀਤੀ ਆ, ਕਿਉਂਕਿ Punjabi ਪੂਰੀ ਦੁਨੀਆ ਜਾਣੇ ਜਾਂਦੇ ਨੇ ਕਿ ਹਮੇਸ਼ਾ ਹੀ ਲੋਕਾਂ ਦੇ ਨਾਲ ਖੜਦੇ ਨੇ। ਚਾਹੇ ਤੁਰਕੀ 'ਚ ਕੋਈ ਪ੍ਰੋਬਲਮ ਆਈ ਹੋਵੇ, ਚਾਹੇ ਤਾਮਿਲਨਾਡੂ 'ਚ ਕੋਈ ਪ੍ਰੋਬਲਮ ਆਈ ਹੋਵੇ, ਚਾਹੇ ਕੇਰਲਾ 'ਚ ਆਈ ਹੋਵੇ, ਚਾਹੇ ਹਰਿਆਣੇ 'ਚ ਆਈ ਹੋਵੇ, ਕਿਤੇ ਵੀ ਕੋਈ ਪ੍ਰੋਬਲਮ ਆਈ ਹੋਵੇ, ਪੰਜਾਬ ਦੇ ਲੋਕ ਦੀਨ ਦੁਨੀਆ ਨਾਲ ਖੜ ਕੇ ਸਹਾਇਤਾ ਕਰਦੇ ਨੇਗੇ। ਪਰ ਲੇਕਿਨ ਜਦੋਂ ਸਾਡੇ ਆਪਣੇ ਤੇ ਵਿਪਤਾ ਆਈ ਔਰ ਉਸ ਸਮੇਂ ਜਦੋਂ ਅਸੀਂ ਮਦਦ ਮੰਗੀ ਤਾਂ ਉਹਨੂੰ ਕ੍ਰਿਟਿਸਾਈਜ਼ ਕਰਨ ਲੱਗ ਗਏ। ਅਸੀਂ ਕੀ ਮੰਗਿਆ? ਅਸੀਂ ਮੰਗਿਆ ਕਿ ਵੀਹ ਹਜ਼ਾਰ ਕਰੋੜ ਰੁਪਇਆ ਪੰਜਾਬ ਨੂੰ ਮਿਲਣਾ ਚਾਹੀਦਾ ਸੈਂਟਰ ਸਰਕਾਰ ਨੂੰ। ਜਦੋਂ ਜਦੋਂ ਵੀ ਅਸੀਂ ਮੋਦੀ ਸਰਕਾਰ ਦਾ ਕ੍ਰਿਟਿਸਿਜ਼ਮ ਕਰਦੇ ਹਾਂ, ਜਦੋਂ ਮੋਦੀ ਸਰਕਾਰ ਦੀਆਂ ਨੀਤੀਆਂ ਦਾ ਕ੍ਰਿਟਿਸਿਜ਼ਮ ਕਰਦੇ ਹਾਂ, ਮੈਨੂੰ ਨਹੀਂ ਸਮਝ ਆਉਂਦੀ ਕਿ congress ਪਾਰਟੀ 'ਚ ਉਸੇ ਸਮੇਂ ਭਾਰਤੀ ਜਨਤਾ ਪਾਰਟੀ ਦੀ ਆਤਮਾ ਪ੍ਰਵੇਸ਼ ਕਰ ਜਾਂਦੀ ਹੈ। ਉਸੇ ਸਮੇਂ ਭਾਰਤੀ ਜਨਤਾ ਪਾਰਟੀ ਦੀ ਪੱਖ ਨੂੰ ਪੂਰਨ ਦੇ ਲਈ congress ਪਾਰਟੀ ਜਿਹੜੀ ਅੱਗੇ ਆ ਜਾਂਦੀ ਆ। ਉਸੇ ਸਮੇਂ congress ਪਾਰਟੀ ਦੇ ਜਿੰਨੇ ਵੀ ਲੀਡਰ ਨੇਗੇ, ਉਹ ਸੈਂਟਰ ਸਰਕਾਰ ਦੇ ਪੱਖ 'ਚ ਖੜਦੇ ਨਜ਼ਰ ਆਉਂਦੇ ਨੇਗੇ। ਸੋ ਇੱਥੋਂ ਪਤਾ ਲੱਗਦਾ ਕਿ congress ਤੇ ਭਾਰਤੀ ਜਨਤਾ ਪਾਰਟੀ ਪੰਜਾਬ ਦੇ ਪ੍ਰਤੀ ਉਹਨਾਂ ਦੀ ਸੋਚ ਕੀ ਆ, ਪੰਜਾਬ ਦੇ ਪ੍ਰਤੀ ਉਹਨਾਂ ਦੀ ਨਕਾਰਾਤਮਕ ਸੋਚ ਆ, ਪੰਜਾਬ ਦੇ ਪ੍ਰਤੀ ਨੈਗੇਟਿਵ ਸੋਚ ਆ। ਇਹ ਗੱਲ ਦਾ ਪ੍ਰਗਟਾਵਾ ਕੱਲ ਵਿਧਾਨ ਸਭਾ 'ਚ ਹੋ ਗਿਆ। ਅਸੀਂ ਭਾਈ ਪ੍ਰੋਟੈਸਟ ਕਿਹਦੇ ਖਿਲਾਫ ਕਰ ਰਹੇ ਹਾਂ? ਸੈਂਟਰ ਸਰਕਾਰ ਦੇ ਖਿਲਾਫ। ਅਸੀਂ ਮੰਗ ਕੀਹਤੋਂ ਕਰ ਰਹੇ ਹਾਂ? ਸੈਂਟਰ ਸਰਕਾਰ ਤੋਂ। ਔਰ ਦੁੱਖ ਕਿਹਨੂੰ ਲੱਗ ਰਿਹਾ? congress ਪਾਰਟੀ ਨੂੰ। ਚੀਕਾਂ ਕੌਣ ਮਾਰ ਰਿਹਾ? congress ਪਾਰਟੀ ਮਾਰ ਰਹੀ ਆ। ਇਹ ਸਾਰਾ ਚਿਹਰਾ ਮੋਹਰਾ ਨੰਗਾ ਹੋ ਗਿਆ, ਕਿਉਂਕਿ ਉਹਨਾਂ ਦੇ ਲੀਡਰ ਆਫ ਆਪੋਜੀਸ਼ਨ ਦੇ ਇੱਕ ਘਰ ਦੇ ਥੱਲੇ ਵਾਲੇ ਹਿੱਸੇ 'ਚ ਭਾਰਤੀ ਜਨਤਾ ਪਾਰਟੀ ਰਹਿੰਦੀ ਆ, ਉੱਪਰ ਵਾਲੇ ਹਿੱਸੇ 'ਚ congress ਪਾਰਟੀ ਰਹਿੰਦੀ ਆ। It shows ਕਿ ਇਹ ਪਰਿਵਾਰ ਜਿਹੜਾ ਉਹ congress 'ਚ ਵੀ ਰਲਿਆ ਹੋਇਆ ਤੇ ਭਾਰਤੀ ਜਨਤਾ ਪਾਰਟੀ 'ਚ ਵੀ ਰਲਿਆ ਹੋਇਆ। ਇਹਦਾ ਚਿਹਰਾ ਪੰਜਾਬ ਦੇ ਲੋਕਾਂ ਦੇ ਸਾਹਮਣੇ ਨੰਗਾ ਗਾ। ਔਰ ਦੂਸਰੇ ਪਾਸੇ ਸਾਰੇ ਹੀ ਕੱਲ congress ਪਾਰਟੀ ਦੇ ਲੀਡਰ ਨੈਗੇਟਿਵ ਥਿਉਰੀਆਂ ਪੇਸ਼ ਕਰ ਰਹੇ ਸੀਗੇ। ਉਹ ਅਸੀਂ ਭਾਈ ਪੰਜਾਬ ਦੇ ਭਲੇ ਦੀ ਗੱਲ ਕਰਦੇ ਹਾਂ, ਪੰਜਾਬ ਦੇ ਉਹਨਾਂ ਦਲਿਤਾਂ ਦੀ ਗੱਲ ਕਰਦੇ ਹਾਂ, ਪੰਜਾਬ ਦੇ ਉਹਨਾਂ ਗਰੀਬ ਲੋਕਾਂ ਦੀ ਗੱਲ ਕਰਦੇ ਹਾਂ, ਉਹ ਜਿਨ੍ਹਾਂ ਦੇ ਘਰ ਢਹਿ ਗਏ, ਜਿਨ੍ਹਾਂ ਦਾ ਪਰਿਵਾਰ ਰੁੜ ਗਿਆ, ਗੁਰਦਾਸਪੁਰ ਦੇ ਪਠਾਨਕੋਟ 'ਚ ਕੀ ਹੋਇਆ ਸੀ? ਬੇਗ ਨਾਂ ਦਾ ਇੱਕ ਨੌਜਵਾਨ ਆ, ਉਹਦਾ ਲੱਛੂ, ਉਹਦੀ ਮੀਨਾ ਕਿੱਥੇ ਚਲੇ ਗਏ? ਹੜ੍ਹਾਂ 'ਚ ਰੁੜ ਕੇ ਚਲੇ ਗਏ। ਉਹਨੂੰ ਆਪਣੇ ਬੱਚਿਆਂ ਦਾ ਮੂੰਹ ਦੇਖਣ ਨੂੰ ਵੀ ਨਹੀਂ ਮਿਲਿਆ। ਔਰ ਦੂਸਰੇ ਪਾਸੇ congress ਪਾਰਟੀ ਜਿਹੜੀ ਆ ਲਾਸ਼ਾਂ ਤੇ ਰਾਜਨੀਤੀ ਕਰ ਰਹੀ ਆ। ਇਹ ਰਾਜਨੀਤੀ ਕਰਨ ਦਾ ਸਮਾਂ ਨਹੀਂ ਹੈਗਾ, ਇਹ punjab ਦੇ ਨਾਲ ਖੜਨ ਦਾ ਸਮਾਂ ਗਾ, ਪੰਜਾਬੀਆਂ ਦੇ ਨਾਲ ਖੜਾ ਖੜਨ ਦਾ ਸਮਾਂ ਗਾ। ਪਰ ਅਫਸੋਸ, congress ਪਾਰਟੀ ਅੱਜ ਭਾਰਤੀ ਜਨਤਾ ਬਣ ਕੇ punjab 'ਚ ਵਿਚਰ ਰਹੀ ਆ। punjab ਦੇ ਲੋਕ ਜਾਣਦੇ ਨੇ, ਪਰ ਲੇਕਿਨ ਸਾਡੀ ਪੰਜਾਬੀਆਂ ਦੇ ਨਾਲ ਕਮਿਟਮੈਂਟ ਆ, ਬਚਾਂਗੇ, ਕਿਉਂਕਿ ਜਦੋਂ ਹੜ੍ਹ ਆਏ ਤਾਂ ਉਸ ਸਮੇਂ ਤਾਂ ਅਸੀਂ ਆਪਣੀਆਂ ਜੇਬਾਂ 'ਚੋਂ ਪੈਸੇ ਦਿੱਤੇ ਵੀ, ਸਾਰਿਆਂ ਨੇ ਦਿੱਤੇ, ਮੈਂ ਨਹੀਂ ਕਹਿੰਦਾ ਕੋਈ, ਸਾਰੇ ਲੋਕਾਂ ਨੇ ਦਿੱਤੇ, ਸਭ ਲੋਕਾਂ ਨੇ ਲਾਏ। ਤਾਂ ਹੁਣ ਵੀ ਜਿਹੜਾ ਪੈਸਾ ਇਕੱਠਾ ਹੋਊਗਾ ਉਹ ਇੱਕ ਇੱਕ ਪੈਸਾ ਜਿਹੜਾ ਲੋਕਾਂ ਦੇ ਘਰ ਬਣਾਉਣ ਤੇ ਲਾਵਾਂਗੇ, ਕਿਸਾਨ ਦੀ ਜ਼ਮੀਨ ਨੂੰ ਦੁਬਾਰਾ ਉਪਜਾਊ ਬਣਾਉਣ ਤੇ ਲਾਵਾਂਗੇ, ਜਿੱਥੇ ਕਿਤੇ ਸੜਕਾਂ ਟੁੱਟ ਗਈਆਂ, ਰੋਡ ਟੁੱਟ ਗਈਆਂ, ਉਹਨਾਂ ਨੂੰ ਦੁਬਾਰਾ ਬਣਾਉਣ ਤੇ ਲਾਵਾਂਗੇ। ਪਰ ਲੇਕਿਨ congress ਪਾਰਟੀ ਦਾ ਚਿਹਰਾ ਨੰਗਾ ਹੋ ਗਿਆ ਕਿ ਅੱਜ congress ਪਾਰਟੀ ਭਾਰਤੀ ਜਨਤਾ ਪਾਰਟੀ ਨੂੰ ਪ੍ਰੋਟੈਕਟ ਕਰ ਰਹੀ ਆ, ਜਦ ਕਿ ਸਾਡਾ ਤਾਂ ਅਟੈਕ ਹੀ congress ਭਾਰਤੀ ਜਨਤਾ ਪਾਰਟੀ ਤੇ ਸੀਗਾ ਕਿ ਭਾਰਤੀ ਜਨਤਾ ਪਾਰਟੀ ਭਾਰਤੀ ਜਨਤਾ ਪਾਰਟੀ ਤੇ ਸੀਗਾ ਕਿ ਭਾਰਤੀ ਜਨਤਾ ਪਾਰਟੀ ਸਾਡਾ ਬਣਦਾ ਪੈਸਾ ਦੇ ਦੇਵੇ। ਅਨਾਉਂਸ ਕੀ ਕਰੀ ਕਿ ਪੰਜਾਬੀਆਂ ਦੇ।